ਦੇਖੋ, ਅੱਜ ਪੰਜਾਬ ਦੇ ਇੱਕ ਬੇਹੱਦ ਸੰਜੀਦਾ ਮਸਲੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ। ਮਸਲਾ ਹੈ ਬਾਰਾਂ ਸੌ ਕਰੋੜ ਦੇ ਸੱਟੇ ਦੇ ਰੈਕੇਟ ਦਾ। ਇਸ ਰੈਕੇਟ ਦੀ ਚਰਚਾ ਲਗਾਤਾਰ ਅਖਬਾਰਾਂ ਦੇ ਵਿੱਚ ਹੋ ਰਹੀ ਹੈ, ਸਕੱਤਰੇਤ ਤੇ ਗਲਿਆਰਿਆਂ ਦੇ ਵਿੱਚ ਹੋ ਰਹੀ ਹੈ। ਇਹਦਾ ਸਰਗਨਾ ਚਾਲੀ ਸੈਕਟਰ ਚੰਡੀਗੜ੍ਹ ਚੋਂ ਰਿੰਕੂ ਗ੍ਰਿਫਤਾਰ ਹੋ ਚੁੱਕਿਆ ਹੈ। ਪਰ ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦੀ ਸਰਕਾਰ ਹੋਵੇ, ਮੁੱਖ ਮੰਤਰੀ ਭਗਵੰਤ ਮਾਨ ਹੋਣ, ਉਹਨਾਂ ਨੇ ਤੇ ਚੁੱਪੀ ਸਾਧੀ। ਔਰ ਉਸ ਤੋਂ ਵੀ ਵੱਡੀ ਗੰਭੀਰਤਾ ਦਾ ਮਸਲਾ ਇਹ ਹੈ ਕਿ ਦੋ ਦਿਨ ਦਾ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਨਿਕਲਿਆ ਤੇ ਕਾਂਗਰਸ ਤੇ ਆਪ ਦੀ ਮਿਲੀ ਭੁਗਤ ਇਸ ਹੱਦ ਤੱਕ ਹੈ ਕਿ ਕਿਸੇ ਨੇ ਇਸ ਮਸਲੇ ਦੀ ਵਿਧਾਨ ਸਭਾ ਦੇ ਵਿੱਚ ਗੱਲ ਨਹੀਂ ਕੀਤੀ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਐਡਾ ਵੱਡਾ ਸਵਾਲ ਪੰਜਾਬ ਦੇ ਉੱਤੇ ਖੜਾ ਹੋ ਜੇ, ਕਿਉਂਕਿ ਅਖਬਾਰਾਂ ਦੀ ਰਿਪੋਰਟ ਬੜੇ ਸਿੱਧੇ ਤੌਰ ਤੇ ਇਹ ਗੱਲ ਕਹਿ ਰਹੀ ਹੈ ਕਿ ਨੌਂ ਤੋਂ ਦਸ ਆਈਪੀਐਸ ਅਫਸਰ ਨੇ ਜਿਹੜੇ ਉਹ ਇਹ ਸੱਟੇ ਦੇ ਕਾਰੋਬਾਰ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੈ, ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਵਿਰੋਧੀਆਂ ਨਾਲ ਤਾਂ ਆਪਾਂ ਛੋਟੀ ਛੋਟੀ ਗੱਲਾਂ ਤੇ ਤੂੰ ਤੂੰ ਮੈਂ ਮੈਂ ਚ ਪੈ ਜਾਂਦੇ। ਔਰ ਪਿਛਲੇ ਦਿਨੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਭੇ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਸਾਹਿਬ ਨੂੰ ਮਿਲ ਕੇ ਆਏ ਸੀ, ਉਸ ਤੋਂ ਬਾਅਦ ਬਾਹਰ ਆ ਕੇ ਜਿਹੜੀ ਉਹ ਪ੍ਰੈਸ ਕਾਨਫਰੰਸ ਹੋਈ, ਉਹਦੇ 'ਚ ਆਪਣੇ ਇੱਕ ਅਫਸਰ ਨੂੰ ਡਿਫੈਂਡ ਕਰਨ ਦੇ ਲਈ ਤਾਂ ਮੁੱਖ ਮੰਤਰੀ ਸਾਹਿਬ ਨੇ ਸਾਬਕਾ ਮੰਤਰੀ ਤੱਕ ਦੀ ਡਿਊਟੀ ਲਾਤੀ ਸੀ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਜਾ ਕਿਹੜੇ ਪਾਸੇ ਨੂੰ ਰਿਹਾ ਹੈ? ਕੀ ਪੰਜਾਬ ਦੀ ਪੁਲਿਸ ਨੂੰ ਉਹਨਾਂ ਦੇ ਇਸ ਤਰੀਕੇ ਦਾ ਸੰਰਕਸ਼ਣ ਦਿੱਤਾ ਜਾ ਰਿਹਾ? ਕੀ ਪੁਲਿਸ ਦਾ ਕੰਮ ਕੱਲਾ ਵਿਰੋਧੀਆਂ ਦੇ ਖਿਲਾਫ ਵੈਂਡੇਟਾ ਪੋਲਿਟਿਕਸ ਕਰਨਾ? ਕੀ ਆਪਾਂ ਖੁੱਲੀ ਛੂਟ ਕਈ ਅਫਸਰਾਂ ਨੂੰ, ਸਿਲੈਕਟਿਵ ਅਫਸਰਾਂ ਨੂੰ? ਪੰਜਾਬ ਪੁਲਿਸ ਬੜੀ ਇੱਕ ਬਹਾਦਰ ਤੇ ਮੈਰੀਟੋਰੀਅਸ ਫੋਰਸ ਹੈ, ਪਰ ਕੀ ਕੁਝ ਸਿਲੈਕਟਿਵ ਅਫਸਰਾਂ ਨੂੰ ਆਪਾਂ ਖੁੱਲੀ ਛੂਟ ਦਿੱਤੀ ਹੈ ਜਿਨ੍ਹਾਂ ਦਾ ਕੰਮ ਹੈ ਵਿਰੋਧੀਆਂ ਦੀ ਆਵਾਜ਼ ਬੰਦ ਕਰਨਾ, ਤੇ ਉਹ ਫਿਰ ਜੋ ਮਰਜ਼ੀ ਕਰਦੇ ਰਹਿਣ? ਇਨਕਮ ਟੈਕਸ ਵਿਭਾਗ ਨੇ ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਛਾਪੇਮਾਰੀ ਕੀਤੀ ਹੈ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਲੱਖਾਂ ਦਾ ਨਕਦੀ, ਇਹ ਸੱਟੇ ਦੀ ਜਿਹੜੀ ਕਮਾਈ ਹੈ, ਉਹ ਇਨਕਮ ਟੈਕਸ ਡਿਪਾਰਟਮੈਂਟ ਨੇ ਬਰਾਮਦ ਕੀਤੀ ਹੈ। ਔਰ ਇਸ਼ਾਰਾ ਇਹ ਜਾਂਦਾ ਹੈ ਕਿ ਤਿੰਨ ਵੱਡੇ ਪੁਲਿਸ ਅਫਸਰ ਉਸ ਜ਼ਿਲ੍ਹੇ ਦੇ ਇਹ ਸੱਟੇ ਦੇ ਕਾਰੋਬਾਰ ਨਾਲ ਜੁੜੇ ਸੀ। ਤੇ ਉੱਥੇ ਐਸਐਸਪੀ ਕੌਣ ਨੇ? ਵਰੁਣ ਸ਼ਰਮਾ ਸਾਹਿਬ। ਮੈਂ ਵਰੁਣ ਸ਼ਰਮਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਭ ਤੋਂ ਵੱਡੇ ਪੁਲਿਸ ਅਫਸਰ ਉਸ ਜ਼ਿਲ੍ਹੇ ਦੇ, ਜ਼ਿੰਮੇਵਾਰੀ ਤੁਹਾਡੇ ਤੇ ਹੈ ਉਹ ਨਾਮ ਨਸ਼ਰ ਕਰਨ ਦੀ ਕਿ ਕਿਹੜੇ ਉਹ ਅਫਸਰ ਨੇ ਜਿਹੜੇ ਇਸ ਸੱਟੇ ਦੇ ਕਾਰੋਬਾਰ ਨਾਲ ਜੁੜੇ ਨੇ, ਕਿਉਂਕਿ ਬਚਾਉਣ ਦੀ ਕੋਸ਼ਿਸ਼ ਅਗਰ ਕੀਤੀ ਗਈ ਤਾਂ ਫਿਰ ਇਹ ਸਾਰਾ ਕੁਝ ਤੁਹਾਡੇ ਤੇ ਘੁੰਮ ਜਾਣਾ ਕਿ ਕਿਹਨੂੰ ਬਚਾਇਆ ਜਾ ਰਿਹਾ, ਆਪਣੇ ਆਪ ਨੂੰ ਬਚਾ ਰਹੇ ਹੋ ਕਿ ਅਫਸਰਾਂ ਨੂੰ ਬਚਾ ਰਹੇ ਹੋ? ਔਰ ਇਹ ਇਕੱਲਾ ਜ਼ਿਲ੍ਹਾ ਪਟਿਆਲਾ ਦੀ ਗੱਲ ਨਹੀਂ, ਮੋਹਾਲੀ ਦੇ ਵੀ ਕਈ ਜਿਹੜੇ ਸਾਬਕਾ ਐਸਐਸਪੀ ਨੇ, ਪੁਲਿਸ ਅਫਸਰ ਨੇ, ਉਹਨਾਂ ਦੇ ਉੱਤੇ ਵੀ ਬਹੁਤ ਵੱਡੇ ਸਵਾਲੀਆ ਨਿਸ਼ਾਨ ਨੇ। ਔਰ ਮੈਂ ਬਹੁਤ ਸਪਸ਼ਟ ਤੌਰ ਤੇ ਕਲੈਰਿਟੀ ਨਾਲ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਇਨਕਮ ਟੈਕਸ ਡਿਪਾਰਟਮੈਂਟ ਇਹਦੀ ਜਾਂਚ ਕਰ ਰਿਹਾ, ਇਹ ਗੱਲਾਂ ਜ਼ਿਆਦਾ ਦੇਰ ਲੁਕੀਆਂ ਨਹੀਂ ਰਹਿਣੀਆਂ, ਇਹ ਨਾਮ ਜਨਤਕ ਹੋਣੇ ਨੇ। ਹੋਰ ਹਫ਼ਤੇ ਦੇ ਅੰਦਰ ਅੰਦਰ ਇਹ ਬਿਲਕੁਲ ਕਲੀਅਰਲੀ ਨਾਮ ਲੋਕਾਂ ਦੇ ਵਿੱਚ ਆ ਜਾਣੇ ਨੇ ਕਿ ਕਿਹੜੇ ਉਹ ਅਫਸਰ ਨੇ ਜਿਹੜੇ।